ਜਿਹੜੀ ਵੀ ਸੰਗਤ ਪਾਠ ਕਰਦੀ ਆ, ਉਹ ਜ਼ਰੂਰ ਧਿਆਨ ਦਿਓ। ਪਾਠ ਕਰਨ ਸਮੇਂ ਜੇ ਤੁਸੀਂ ਆਪਣੇ ਕੋਲ ਇੱਕ ਚੀਜ਼ ਰੱਖੋਗੇ, ਉਹਦੇ ਬਹੁਤ ਜ਼ਿਆਦਾ ਤੁਹਾਨੂੰ ਲਾਭ ਹੋਣਗੇ, ਫਾਇਦੇ ਹੋਣਗੇ। ਬਹੁਤ ਸੰਗਤ ਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ, ਤਾਂ ਆਓ ਆਪਾਂ ਇਹਦੇ ਬਾਰੇ ਹੀ ਅੱਜ ਵਿਚਾਰ ਕਰਨੀ ਆ। ਉਹ ਕਿਹੜੀ ਚੀਜ਼ ਆ, ਸਾਨੂੰ ਕਿਉਂ ਰੱਖਣੀ ਚਾਹੀਦੀ ਆ, ਉਹ ਚੀਜ਼ ਨੂੰ ਰੱਖਣ ਦੇ ਨਾਲ ਸਾਨੂੰ ਕੀ ਕੀ ਲਾਭ ਹੋਵੇਗਾ। ਇਹ ਤੁਹਾਡੇ ਮਨ ਦੇ ਵਿੱਚ ਜੇ ਸਵਾਲ ਹਨ ਤਾਂ ਆਓ ਸਾਰੀ ਵਿਚਾਰ ਨੂੰ ਧਿਆਨ ਦੇ ਨਾਲ ਸੁਣਿਓ, ਫਿਰ ਆਪ ਜੀ ਨੂੰ ਪਤਾ ਲੱਗ ਜਾਵੇਗਾ ਕਿ ਅਸਲ ਵਿੱਚ ਅਸੀਂ ਕਿੱਥੇ ਗਲਤੀ ਕਰਦੇ ਹਾਂ, ਇਹ ਚੀਜ਼ ਕਿਉਂ ਨਹੀਂ ਨਾਲ ਰੱਖਦੇ। ਭਾਵੇਂ ਤੁਸੀਂ ਬਾਣੀ ਨੂੰ, ਗੁਰਬਾਣੀ ਨੂੰ ਸਵੇਰੇ ਪੜ੍ਹੋ, ਚਾਹੇ ਸ਼ਾਮ ਨੂੰ ਤੇ ਚਾਹੇ ਦੁਪਹਿਰ ਵੇਲੇ, ਤੁਹਾਨੂੰ ਇਹ ਚੀਜ਼ ਜਿਹੜੀ ਆਪਣੇ ਨਾਲ ਰੱਖਣੀ ਬੜੀ ਜ਼ਰੂਰੀ ਆ। ਕਿਉਂਕਿ ਅੱਜ ਵੇਖਦੇ ਹਾਂ ਸਾਰਾ ਸੰਸਾਰ ਦੁੱਖਾਂ ਦਾ ਘਰ ਆ। ਕਿਸੇ ਨੂੰ ਆਪਾਂ ਇੱਕ ਦੁੱਖ ਸੁਣਾਈਏ, ਅਗਲਾ ਅੱਗੋਂ ਆਪਣੇ ਬਹੁਤ ਸਾਰੇ ਦੁੱਖ ਸਾਨੂੰ ਸੁਣਾਉਂਦਾ ਵਾ। ਸਾਨੂੰ ਪਤਾ ਲੱਗਦਾ ਵੀ ਲੋਕ ਦੁਖੀ ਆ। ਇਸ ਕਰਕੇ ਜੇ ਤੁਸੀਂ ਇਸ ਵਿਧੀ ਨਾਲ ਇਹ ਚੀਜ਼ ਰੱਖ ਕੇ ਕੋਲ ਪਾਠ ਕਰੋਗੇ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਤਾਂ ਉਹ ਚੀਜ਼ ਕਿਹੜੀ ਆ? ਗੁਰੂ ਪਿਆਰੀ ਸੰਗਤ ਜੀ, ਜਦੋਂ ਵੀ ਬਾਣੀ ਪੜ੍ਹਨੀ ਆ, ਤੁਸੀਂ ਆਪਣੇ ਕੋਲ jal ਹਮੇਸ਼ਾ ਰੱਖਣਾ ਵਾ। ਤੇ ਇਹ ਕਿਵੇਂ ਰੱਖਣਾ, ਇੱਥੇ ਵੀ ਤੁਹਾਨੂੰ ਮੈਂ ਦੱਸੂੰਗਾ। ਬਹੁਤਿਆਂ ਨੂੰ ਨਹੀਂ ਪਤਾ ਇਹ, ਉਹ jal ਵੀ ਰੱਖਦੇ ਆ ਤੇ ਕਹਿ ਦਿੰਦੇ ਆ ਸਾਨੂੰ ਕੋਈ ਫਰਕ ਵੀ ਨਹੀਂ ਪਿਆ। ਇਹੀ ਅੱਜ ਤੁਹਾਡੇ ਸਵਾਲ ਦਾ ਮੈਂ ਜਵਾਬ ਦੇਣਾ ਇੱਥੇ ਵੀ ਕਰਨਾ ਕੀ ਆ, ਕੀ ਕਰਨਾ ਕੀ ਨਹੀਂ ਕਰਨਾ, ਦੋਨੋਂ ਗੱਲਾਂ ਦੱਸੀਆਂ ਜਾਣਗੀਆਂ। ਧਿਆਨ ਦੇ ਨਾਲ ਤੁਸੀਂ ਇਹ ਵਿਚਾਰ ਸਰਵਣ ਕਰਨੇ ਆ। ਸਭ ਤੋਂ ਪਹਿਲਾਂ ਪਲਾਸਟਿਕ ਦੇ ਭਾਂਡੇ ਵਿੱਚ ਕਦੇ ਵੀ ਕਿਸੇ ਵੀ ਬੋਤਲ ਦੇ ਵਿੱਚ ਪਾਣੀ ਪਾ ਕੇ, jal ਪਾ ਕੇ ਨਹੀਂ ਰੱਖਣਾ ਹੈਗਾ। ਪਲਾਸਟਿਕ ਤੋਂ ਬਿਨਾਂ ਕੋਈ ਵੀ ਬਰਤਨ ਹੋਵੇ ਤੁਸੀਂ ਰੱਖ ਸਕਦੇ ਹੋ, ਉਹ ਤਾਂਬਾ ਹੋਵੇ, ਕੋਈ ਵੀ ਹੋਵੇ, ਸਰਬਲੋ ਹੋਵੇ ਤਾਂ ਸਭ ਤੋਂ ਵਧੀਆ ਵਾ, ਕੋਈ ਵੀ ਹੋਵੇ, ਪਰ ਪਲਾਸਟਿਕ ਨਹੀਂ ਹੋਣੀ ਚਾਹੀਦੀ। ਹੁਣ ਇੱਥੇ ਅਸੀਂ ਕਈ ਵਾਰ ਗਲਤੀ ਕਰਦੇ ਹਾਂ, ਪਲਾਸਟਿਕ ਦੇ ਭਾਂਡਿਆਂ ਦੇ ਵਿੱਚ ਪਾਣੀ jal ਪਾ ਕੇ ਰੱਖ ਦਿੰਦੇ ਹਾਂ। ਨਹੀਂ ਜੀ, ਇਹ ਮਰਿਆਦਾ ਵਿੱਚ ਹੀ ਨਹੀਂ ਹੈਗਾ। ਫਿਰ ਅਸੀਂ ਕਹਿੰਦੇ ਹਾਂ ਅਸੀਂ ਪਾਠ ਕੀਤਾ ਪਰ ਸਫਲ ਕਿਉਂ ਨਹੀਂ ਹੋਇਆ, ਤਾਂ ਜੋ ਵੀ ਅਸੀਂ ਕਰਦੇ ਹਾਂ ਉਹ ਕੰਮ ਸਿਰੇ ਕਿਉਂ ਨਹੀਂ ਚੜ੍ਹਦਾ ਸਾਡਾ। ਗਲਤੀ ਅਸੀਂ ਪਹਿਲਾਂ ਕਰ ਲੈਂਦੇ ਹਾਂ, ਫਿਰ ਅਸੀਂ ਪੁੱਛਦੇ ਹਾਂ ਵੀ ਇਹ ਚੀਜ਼ ਕਿਉਂ ਨਹੀਂ ਇੱਦਾਂ ਹੋਈ। ਅਤੇ ਦੂਜੀ ਗੱਲ, ਪਾਣੀ ਹਮੇਸ਼ਾ ਜਿਹੜਾ ਢੱਕ ਕੇ ਰੱਖਣਾ ਚਾਹੀਦਾ। ਪਾਣੀ ਨੂੰ ਕਦੇ ਵੀ ਨੰਗਾ ਨਹੀਂ ਰੱਖਣਾ ਚਾਹੀਦਾ। ਹਮੇਸ਼ਾ ਜਿਹੜਾ jal ਆ ਤੁਸੀਂ ਕੋਲ ਰੱਖਣਾ, ਉਹਨੂੰ ਢੱਕ ਕੇ ਰੱਖੋ। ਕਿਉਂਕਿ ਆਪਾਂ ਪੜ੍ਹਨੀ ਹੁੰਦੀ ਆ ਬਾਣੀ, ਅਤੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਉਦੋਂ ਆਪਣਾ ਗੁਟਕਾ ਸਾਹਿਬ ਦੇ ਵੱਲ ਧਿਆਨ ਹੁੰਦਾ। ਅਤੇ ਅੱਜ ਕੱਲ੍ਹ ਜਿਹੜਾ ਗਰਮੀ ਦਾ ਮੌਸਮ ਆ ਅਤੇ ਉਹ ਬਹੁਤ ਸਾਰੇ ਘਰਾਂ ਦੇ ਵਿੱਚ ਜੀਵ ਜੰਤੂ ਹੁੰਦੇ ਆ, ਜਿਸ ਕਰਕੇ jal ਦੀ ਕੋਈ ਬੇਅਦਬੀ ਨਾ ਹੋ ਜਾਵੇ, ਸਾਨੂੰ jal ਨੂੰ ਹਮੇਸ਼ਾ ਢੱਕ ਕੇ ਹੀ ਰੱਖਣਾ ਚਾਹੀਦਾ। ਇਹੀ ਅਸਲ ਮਰਿਆਦਾ ਵਾ।
ਫਿਰ ਜਿਹੜੀ ਅਗਲੀ ਗੱਲ ਮੈਂ ਤੁਹਾਨੂੰ ਹੁਣ ਦੱਸਣੀ ਆ, ਉਹ ਬਹੁਤ ਜ਼ਿਆਦਾ ਕੀਮਤੀ ਆ। ਜਦੋਂ ਵੀ ਆਪਾਂ ਪਾਠ ਕਰਨਾ ਵਾ ਤਾਂ jal ਨੂੰ ਤੁਸੀਂ ਇੱਕ ਪਾਸੇ ਰੱਖ ਦੇਣਾ ਢੱਕ ਕੇ, ਤੇ ਉਹਦੇ ਵਿੱਚ ਹੀ ਨਹੀਂ ਧਿਆਨ ਦੇਈ ਜਾਣਾ, ਪਾਠ ਦੇ ਵਿੱਚ ਧਿਆਨ ਦੇਣਾ ਵਾ। ਇਹ ਨਾ ਹੋਵੇ ਤੁਹਾਡਾ ਧਿਆਨ ਮੁੜ ਮੁੜ ਕੇ ਵਾਰ-ਵਾਰ jal ਦੇ ਵਿੱਚ ਹੀ ਹੋਵੇ। ਨਹੀਂ ਸੰਗਤ ਜੀ, ਤੁਹਾਡਾ ਧਿਆਨ ਇੱਕ ਮਨ ਇੱਕ ਚਿੱਤ ਹੋ ਕੇ ਤੁਸੀਂ ਬਾਣੀ ਪੜ੍ਹਨੀ ਆ, jal ਨੂੰ ਪਾਸੇ ਤੁਸੀਂ ਢੱਕ ਕੇ ਰੱਖ ਦੇਣਾ ਵਾ। ਤੁਸੀਂ ਵਿਸ਼ਵਾਸ ਰੱਖਣਾ ਸਭ ਤੋਂ ਪਹਿਲਾਂ ਵੀ ਇਹ ਜਿਹੜਾ jal ਰੱਖਿਆ ਵਾ, ਜਿਵੇਂ ਕਿ ਆਪਾਂ ਵੇਖਦੇ ਹਾਂ ਹਰਿਮੰਦਰ ਸਾਹਿਬ ਦੇ ਵਿੱਚ jal ਆ, ਬਾਣੀ ਆ, ਬਾਣੀ ਦਾ ਪ੍ਰਵਾਹ ਵੀ ਚੱਲਦਾ, ਪਾਣੀ ਦਾ ਪ੍ਰਵਾਹ ਵੀ ਚੱਲਦਾ, ਅੰਮ੍ਰਿਤ ਸਰੋਵਰ ਆ, jal ਆ ਉਹ। ਇਹ ਨਾ jal ਤੇ ਜਿਹੜੀ ਬਾਣੀ ਆ, ਬਾਣੀ ਤੇ ਪਾਣੀ ਆ, ਇਹਦਾ ਇੱਕ ਸੁਮੇਲ ਆ। ਮਹਾਰਾਜ ਨੇ ਤੁਸੀਂ ਵੇਖੋ ਅੰਮ੍ਰਿਤ ਜਦੋਂ ਛਕਾਉਣਾ ਸੀ ਉਦੋਂ ਫਿਰ ਇਹ jal ਦੀ ਹੀ ਵਰਤੋਂ ਕੀਤੀ ਆ, ਇਹਦੇ ਵਿੱਚ ਹੀ ਪਤਾਸੇ ਪਾਏ ਆ, ਬਾਣੀਆਂ ਪੜ੍ਹੀਆਂ ਗਈਆਂ। ਫਿਰ ਇਹ ਅੰਮ੍ਰਿਤ ਦੀ ਸ਼ਕਤੀ ਬਣ ਕੇ ਆਪਾਂ ਦੇਖਦੇ ਆ ਵੀ ਚਿੜੀਓਂ ਸੇ ਮੈਂ ਬਾਜ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਸਾਹਿਬ ਜੀ ਨੇ ਕਿੱਡੀ ਕਲਾ ਵਰਤਾ ਦਿੱਤੀ, ਤਾਂ ਇਹ jal ਦੀ ਹੀ ਸ਼ਕਤੀ ਸੀਗੀ। ਤੁਹਾਡੇ ਅੰਦਰ ਭਾਵਨਾ ਹੋਣੀ ਚਾਹੀਦੀ ਆ, ਵਿਸ਼ਵਾਸ ਹੋਣਾ ਚਾਹੀਦਾ। ਫਿਰ ਤੁਸੀਂ ਅਰਦਾਸ ਕਰਕੇ ਜਦੋਂ ਬਾਣੀ ਪੜ੍ਹੀ ਗਈ ਉਸ ਤੋਂ ਬਾਅਦ ਇਹ jal ਨੂੰ ਛਕ ਵੀ ਸਕਦੇ ਹੋ, ਘਰ ਦੇ ਕਿਸੇ ਮੈਂਬਰ ਨੂੰ ਵੀ ਛਕਾ ਸਕਦੇ ਹੋ, ਤੇ ਇੰਨਾ ਹੀ ਨਹੀਂ jal ਦਾ ਜਿਹੜਾ ਛਿੱਟਾ ਵਾ ਉਹ ਘਰ ਦੇ ਵਿੱਚ ਦੇ ਸਕਦੇ ਹੋ। ਹੁਣ ਤੁਸੀਂ ਇਹ ਕਹੋਗੇ ਵੀ ਇਹ ਕਿਉਂ? ਮੈਂ ਤੁਹਾਨੂੰ ਇੱਥੇ ਦੱਸਦਾ ਵੀ ਇਹਦੇ ਨਾਲ ਜਿਹੜੀ ਸਕਾਰਾਤਮਕ ਊਰਜਾ ਹੁੰਦੀ ਘਰ ਵਿੱਚ ਪੈਦਾ ਹੁੰਦੀ ਹੈ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਉਹ ਬਾਣੀ ਪੜ੍ਹਿਆ ਹੋਇਆ jal ਉਹਦਾ ਛਿੱਟਾ ਦਿੰਦੇ ਘਰ ਦੇ ਵਿੱਚ, ਤੇ ਉਹਦੇ ਨਾਲ ਘਰ ਵਿੱਚ ਸਕਾਰਾਤਮਕ ਚੰਗੀ ਊਰਜਾ ਪੈਦਾ ਹੁੰਦੀ ਆ। ਕਈ ਕਈ ਵਾਰ ਆਪਾਂ ਕਿਸੇ ਕਿਸੇ ਘਰਾਂ 'ਚ ਜਾਂਦੇ ਹਾਂ, ਉੱਥੇ ਬਿਲਕੁਲ ਜੀਅ ਨਹੀਂ ਲੱਗਦਾ, ਆਪਾਂ ਕਹਿੰਦੇ ਇੱਥੇ ਤਾਂ ਦਿਲ ਹੀ ਨਹੀਂ ਲੱਗਦਾ, ਉੱਥੇ ਬਾਣੀ ਨਹੀਂ ਪੜ੍ਹੀ ਗਈ ਹੁੰਦੀ। ਇਹ ਜੇ ਤੁਸੀਂ ਘਰ ਵਿੱਚ ਛਿੱਟਾ ਦੇਵੋਗੇ, ਜਿਹੜੀਆਂ ਬਦਰੂਹਾਂ ਹੁੰਦੀਆਂ, ਮਾੜੀ ਊਰਜਾ ਹੁੰਦੀ ਆ, ਉਹ ਘਰ ਵਿੱਚ ਅੰਦਰ ਦਾਖਲ ਹੀ ਨਹੀਂ ਹੁੰਦੀ ਹੈਗੀ। ਇਹ ਬਾਣੀ ਪੜ੍ਹੇ ਕੋਲ ਜਿਹੜਾ jal ਰੱਖਿਆ ਹੋਵੇ, ਇਹਦੇ ਬਹੁਤ ਜ਼ਿਆਦਾ ਫਾਇਦੇ ਆ। ਇੱਥੇ ਮੈਂ ਤੁਹਾਨੂੰ ਇੱਕ ਨਾਲ ਇੱਕ ਛੋਟੀ ਜਿਹੀ ਸਾਖੀ ਵੀ ਸੁਣਾਉਂਗਾ। ਜਦੋਂ ਹਰਿਮੰਦਰ ਸਾਹਿਬ ਦੇ ਵਿੱਚ ਪਿੰਗਲਾ ਸੀ, ਉਹ ਕੋਹੜੀ ਸੀ, ਉਹਦੇ ਦੁੱਖ ਦੂਰ ਹੋ ਗਏ ਸੀ ਇੱਥੇ ਆ ਕੇ। amritsar ਸਤਿਗੁਰ ਸਤਵਾਦੀ ਜਿਤ ਨਹਾਤੈ ਕਊਆ ਹੰਸ ਹੋਹੈ। ਜਿਹਨੇ ਦੇਖਿਆ ਸੀ ਕਿ ਸਰੋਵਰ ਦੇ ਵਿੱਚ ਕਾਂ ਆਉਂਦੇ ਆ ਤੇ ਜਦੋਂ ਡੁਬਕੀ ਲਾਉਂਦੇ ਆ, ਉਹਦੇ ਵਿੱਚ ਇਸ਼ਨਾਨ ਕਰਦੇ ਆ ਤੇ ਚਿੱਟੇ ਰੰਗ ਦੇ ਹੋ ਕੇ ਬਾਹਰ ਆਉਂਦੇ ਆ। ਕਾਂ ਜਿਹੜਾ ਹੁੰਦਾ ਵਾ ਕਾਲੇ ਰੰਗ ਦਾ ਹੁੰਦਾ, ਆਪਾਂ ਜਾਣਦੇ ਆ, ਤੇ ਸਫੈਦ ਹੋ ਕੇ ਚਿੱਟੇ ਰੰਗ ਦੇ ਹੋ ਕੇ ਬਾਹਰ ਨਿਕਲਦੇ ਆ। ਉਹ ਪਿੰਗਲੇ ਨੇ ਦੇਖਿਆ, ਉਹਨੇ ਕਿਹਾ ਵੀ ਇਹ ਅੰਮ੍ਰਿਤ ਸਰੋਵਰ ਵਿੱਚ ਇੰਨੀ ਸ਼ਕਤੀ, ਉਹਨੇ ਵੀ ਇਸ਼ਨਾਨ ਕੀਤਾ, ਉਹ ਪਿੰਗਲਾ ਜਿਹੜਾ ਸੀ ਉਹ ਵੀ ਠੀਕ ਹੋ ਗਿਆ। ਦੇਖੋ ਇਹ jal, ਕੱਲਾ jal ਆਪਸ ਦੇ ਵਿੱਚ ਆਪਣੇ ਆਪ ਦੇ ਵਿੱਚ ਜਿੱਥੇ ਆਪਣੀ ਪਿਆਸ ਬੁਝਾਉਂਦਾ ਆਪਾਂ ਵੇਖਦੇ ਹਾਂ, ਇਹਦੇ ਨਾਲ ਹੀ ਸਾਰੀ ਹਰਿਆਵਲ ਆ jal ਦੇ ਨਾਲ, ਪਰ ਜਦੋਂ ਬਾਣੀ ਨਾਲ ਇਹਦਾ ਸੁਮੇਲ ਹੋ ਜਾਂਦਾ ਉਦੋਂ ਇਹ 'ਚ ਸ਼ਕਤੀ ਆ ਜਾਂਦੀ ਆ।
ਹੁਣ ਇੱਥੇ ਬਹੁਤ ਸਾਰੇ ਲੋਕ ਆ ਜਿਹੜੇ ਸ਼ੰਕਾ ਕਰਦੇ ਆ, ਉਹ ਅੱਜ ਇਹਨਾਂ ਦੀ ਗਿਣਤੀ ਵੱਧ ਰਹੀ ਆ, ਨਾਸਤਿਕ ਲੋਕ ਆ, ਕਿਉਂਕਿ ਗੁਰੂ ਨੂੰ ਵੀ ਨਹੀਂ ਮੰਨਦੇ, ਗੁਰੂ ਦੀ ਮਰਿਆਦਾ ਨੂੰ ਵੀ ਨਹੀਂ ਮੰਨਦੇ, ਕਹਿਣਗੇ jal ਰੱਖਣ ਨਾਲ ਕੀ ਹੋ ਜਾਏਗਾ। ਇੱਥੇ ਮੈਂ ਤੁਹਾਨੂੰ ਕਹਿ ਦੂੰਗਾ, ਇਹੋ ਜਿਹੇ ਲੋਕ ਜੇ ਆਪਣੇ ਕੋਲ jal ਰੱਖ ਵੀ ਲੈਣਗੇ, ਇਹਨਾਂ ਦਾ ਕੁਝ ਨਹੀਂ ਹੋਣਾ, ਕਿਉਂਕਿ ਇਹਨਾਂ ਦਾ ਕਿਹੜਾ ਵਿਸ਼ਵਾਸ ਆ। ਤੁਹਾਡੀ ਸ਼ਰਧਾ ਭਾਵਨਾ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਜੇ ਤੁਸੀਂ jal ਛਕਣਾ ਵਾ, ਗੁਰਬਾਣੀ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਆ। ਇਹ jal ਦੇ ਵਿੱਚ ਕਿੰਨੀ ਕੁ ਸ਼ਕਤੀ ਆ। ਜਦੋਂ ਦਸਵੇਂ ਪਾਤਸ਼ਾਹ ਜੀ ਨੇ, ਮਹਾਰਾਜ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਉਹ ਸਰਬ ਲੋਹ ਦੇ ਬਾਟੇ ਵਿੱਚ ਪਾਇਆ ਹੋਇਆ jal ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਬਾਣੀ ਪੜ੍ਹੀ, ਬਾਣੀਆਂ ਪੜ੍ਹੀਆਂ, ਬਹੁਤ ਸਹਿਜੇ ਸਹਿਜੇ ਪੜ੍ਹੀਆਂ ਸੀ। ਮਹਾਰਾਜ ਨੇ ਇਸ ਤਰ੍ਹਾਂ ਪੜ੍ਹੀਆਂ ਕਿ ਉਹਨਾਂ ਦਾ ਅਸਰ ਸਾਹਮਣੇ ਜੋ jal ਆ ਉਹਦੇ ਤੇ ਹੋ ਜਾਵੇ, ਤੇ ਹੋਇਆ ਵੀ ਉਸੇ ਤਰ੍ਹਾਂ ਹੀ। ਮਹਾਰਾਜ ਨੇ ਜਦੋਂ ਬਾਣੀ ਪੜ੍ਹੀ ਤੇ ਉਹ ਫਿਰ ਚਿੜੀਆਂ ਨੂੰ ਵੀ ਉਹਦੀਆਂ ਕੁਝ ਬੂੰਦਾਂ ਜਿਹੜੀਆਂ ਛਕਾ ਦਿੱਤੀਆਂ ਗਈਆਂ ਤੇ ਉਹਨਾਂ ਵਿੱਚ ਇੰਨਾ ਜੋਸ਼ ਆ ਗਿਆ, ਉਹ ਚਿੜੀਆਂ ਆਪਸ ਦੇ ਵਿੱਚ ਲੜਨ ਲੱਗ ਗਈਆਂ, ਲੜ ਲੜ ਕੇ ਜ਼ਖਮੀ ਹੋ ਗਈਆਂ ਤੇ ਅੰਤ ਨੂੰ ਮਰ ਗਈਆਂ। ਫਿਰ ਉਸ ਤੋਂ ਬਾਅਦ ਮਾਤਾ ਜੀ ਨੇ ਵਿੱਚ ਲਿਆ ਕੇ ਪਤਾਸੇ ਪਾਏ ਸੀਗੇ। ਗੁਰਮੁਖ ਪਿਆਰਿਓ, ਫਿਰ ਵੀ ਮਿਠਾਸ ਵੀ ਹੋਵੇ, ਅੰਮ੍ਰਿਤ ਵਿੱਚ ਬੀਰ ਰਸ ਬਹੁਤ ਜ਼ਿਆਦਾ ਵਾ ਤੇ ਨਾਲ ਸਿੱਖਾਂ ਸਿੰਘਾਂ ਖਾਲਸੇ 'ਚ ਮਿਠਾਸ ਵੀ ਰਹੇ, ਫਿਰ ਅੰਮ੍ਰਿਤ ਦੇ ਵਿੱਚ ਪਤਾਸੇ ਪਾਏ ਜਾਂਦੇ, ਇਸ ਕਰਕੇ ਹੀ ਉਦੋਂ ਤੋਂ ਇਹ ਮਿਠਾਸ ਵੀ ਰਹੇ। ਤਾਂ ਇਹ ਚੀਜ਼ਾਂ ਜਿਹੜੀਆਂ ਇਤਿਹਾਸ ਵਿੱਚ ਹੋਈਆਂ ਨੇ, ਉਹਨਾਂ ਨੂੰ ਅੱਜ ਦੇ ਲੋਕ ਕਿੱਥੇ ਪੜ੍ਹਦੇ ਆ? ਪੜ੍ਹਦੇ ਨਹੀਂ ਤੇ ਉਹਨਾਂ ਨੂੰ ਸਮਝ ਨਹੀਂ ਲੱਗਦੀ, ਗਿਆਨ ਨਹੀਂ ਆਉਂਦਾ, ਉਹ ਸ਼ੰਕੇ ਕਰਦੇ ਆ। ਤਾਂ ਤੁਸੀਂ ਇਹਨਾਂ ਦੇ ਪਿੱਛੇ ਨਹੀਂ ਲੱਗਣਾ। ਮੈਂ ਤੁਹਾਨੂੰ ਇੱਥੇ ਕਹੂੰਗਾ ਇਹ ਗੱਲ ਵੀ ਤੁਸੀਂ ਆਪ ਪ੍ਰੈਕਟੀਕਲ ਕਰਕੇ ਦੇਖੋ, ਇਹਨਾਂ ਲੋਕਾਂ ਦੇ ਮਗਰ ਨਾ ਲੱਗੋ। ਅੱਜ ਕੱਲ੍ਹ ਦੇ ਲੋਕਾਂ ਦਾ ਕੰਮ ਹੀ ਆ ਵੀ ਗੁਰੂ ਨਾਲੋਂ ਤੁਹਾਨੂੰ ਕਿਵੇਂ ਨਾ ਕਿਵੇਂ ਤੋੜ ਦਿੱਤਾ ਜਾਏ, ਤੁਹਾਡੇ ਤੋਂ ਸਾਰੀਆਂ ਚੀਜ਼ਾਂ ਖੋਹ ਲਈਆਂ ਜਾਣ ਜਿਹੜੀਆਂ ਤੁਹਾਨੂੰ ਬਾਣੀ ਨਾਲ ਜੋੜਦੀਆਂ ਨੇ, ਸ਼ਰਧਾ ਬਣਾਉਂਦੀਆਂ ਨੇ। ਮੈਂ ਤੁਹਾਨੂੰ ਇੱਥੇ ਕਹਿ ਰਿਹਾ ਵੀ ਤੁਸੀਂ ਆਪ ਹੀ ਪ੍ਰੈਕਟੀਕਲ ਕਰਕੇ ਦੇਖ ਸਕਦੇ ਹੋ ਤੇ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕਰਨਾ ਛੱਡ ਦਿਓ। ਜਦੋਂ ਤੁਸੀਂ ਕਰੋਗੇ ਉਦੋਂ ਤੁਹਾਨੂੰ ਯਕੀਨ ਹੋ ਜਾਵੇਗਾ, ਹਾਂ, ਕੋਲ ਰੱਖਿਆ ਹੋਇਆ jal ਜਿਹਦੇ ਨਾਲ ਅਸੀਂ ਬਾਣੀ ਵੀ ਪੜ੍ਹਦੇ ਹਾਂ, ਪਰ ਸ਼ਰਤ ਇਹ ਆ ਵੀ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਪੜ੍ਹੀ ਜਾਵੇ, ਅਰਦਾਸ ਕੀਤੀ ਜਾਵੇ, ਭਾਵਨਾ ਬਣਾ ਕੇ ਜੇ ਉਹ ਛਕ ਲਿਆ ਜਾਵੇ, ਘਰ ਵਿੱਚ ਛਿੱਟਾ ਦੇ ਦਿੱਤਾ ਜਾਵੇ, ਘਰ ਵਿੱਚ ਇੰਨੀਆਂ ਬਰਕਤਾਂ ਆ ਜਾਣਗੀਆਂ, ਤੁਸੀਂ ਵੇਖੋਗੇ ਸਦ ਖੁਸ਼ੀਆਂ ਕੀਰਤਨ ਜਪਨਾ। ਉਹ ਗੁਰੂ ਦੀ ਬਾਣੀ ਪੜ੍ਹ ਕੇ ਖੁਸ਼ੀਆਂ ਮਿਲਣੀਆਂ ਸੀ। ਤਾਂ ਇਹ ਜਿਹੜੀ ਮਰਿਆਦਾ ਵਾ, ਇਹਦੇ ਨਾਲ ਤੁਸੀਂ ਜੇ ਕਰੋਗੇ ਫਿਰ ਫਰਕ ਪੈਣਾ ਵਾ, ਤੇ ਭਾਵਨਾ ਤੁਹਾਡੀ ਹੋਣੀ ਜ਼ਰੂਰੀ ਹੈ। ਇੱਥੇ ਮੈਂ ਕਹਿ ਦਿਆਂ, ਤੇ ਜਿਹੜੇ ਲੋਕ ਕਹਿੰਦੇ ਆ ਇਹ ਕੀ ਹੋ ਜੂ, ਉਹ ਕੀ ਹੋ ਜੂ, ਉਹਨਾਂ ਦਾ ਅਸਲ ਵਿੱਚ ਕੰਮ ਹੀ ਇਹੋ ਜਿਹਾ। ਉਹ ਹੈਗੇ ਵੀ ਉਹ ਰੱਬ ਦੇ ਹੁਕਮ ਵਿੱਚ ਆ, ਪਰਮੇਸ਼ਰ ਦੇ, ਉਹ ਤਾਂ ਬਣਾਏ ਹੀ ਤਾਂ ਗਏ ਨੇ ਪਰਮੇਸ਼ਰ ਦੇ ਹੁਕਮ ਵਿੱਚ ਵੀ ਉਹਨਾਂ ਨੇ ਗੱਲਾਂ ਹੀ ਕਰਨੀਆਂ।
ਆਪਾਂ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ। ਅਸੀਂ ਬਾਣੀ ਵੱਲ, ਬਾਣੇ ਵੱਲ, ਸਤਿਗੁਰੂ ਜੀ ਦੇ ਇਤਿਹਾਸ ਵੱਲ ਧਿਆਨ ਦੇਣਾ, ਨਾ ਕਿ ਇਹਨਾਂ ਲੋਕਾਂ ਦੀਆਂ ਗੱਲਾਂ ਵੱਲ। ਇੱਕ ਗੱਲ ਹੋਰ ਇੱਥੇ ਜਿਹੜੀ ਮੈਂ ਕਹਿਣੀ ਆ, ਜਿੰਨੇ ਵੀ ਇਤਿਹਾਸਕ ਸਥਾਨ ਹੁੰਦੇ ਆ ਉੱਥੇ ਨਾਲ ਸਰੋਵਰ ਕਿਉਂ ਬਣਾਇਆ ਜਾਂਦਾ? ਸਰੋਵਰ 'ਚ ਕੀ ਹੁੰਦਾ? jal। ਫਿਰ ਉਹਦੇ ਵਿੱਚ ਇਸ਼ਨਾਨ ਕਰਦੇ ਆ ਸਾਰੇ। ਦੇਖੋ ਫਿਰ ਕਿੱਡੀ ਉਹਨਾਂ ਨੂੰ ਖੁਸ਼ੀ ਪ੍ਰਾਪਤ ਹੁੰਦੀ ਆ। ਆ ਹਰਿਮੰਦਰ ਸਾਹਿਬ, ਸ੍ਰੀ darbar sahib ਦੀ ਪਾਵਨ ਧਰਤੀ ਤੇ amritsar ਸਿਫਤੀ ਦਾ ਘਰ, ਬਹੁਤ ਲੋਕਾਂ ਨੇ ਇਸ਼ਨਾਨ ਕੀਤਾ, ਕਈਆਂ ਦੀ ਆਵਾਜ਼ ਵਾਪਸ ਆ ਗਈ, ਕਈਆਂ ਦੇ ਰੋਗ ਹੀ ਟੁੱਟ ਗਏ, ਕਰਮ ਰੋਗ ਵੀ ਦੂਰ ਹੋ ਗਏ। ਤਾਂ ਤੁਸੀਂ ਨਾ ਥੋੜ੍ਹਾ ਜਿਹਾ ਜਾਗਰੂਕ ਹੋਵੋ, ਐਵੇਂ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਨਾ ਕਰਿਆ ਕਰੋ। ਉਹ ਲੋਕ ਜਿਹੜੇ ਆ ਉਹ ਕਹਿੰਦੇ ਆ, ਉਹ ਕਹਿੰਦੇ ਰਹਿਣਗੇ, ਤੁਸੀਂ ਉਹਨਾਂ ਤੇ ਯਕੀਨ ਨਹੀਂ ਕਰਨਾ। ਤੁਸੀਂ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰੋ ਵੱਧ ਤੋਂ ਵੱਧ। ਆਪਾਂ ਨੂੰ ਛੁੱਟੀਆਂ ਆਉਂਦੀਆਂ ਕਿ ਕੰਮ ਕਰਦੇ ਆ ਵੀਰ ਭੈਣਾਂ, ਜ਼ਰੂਰ ਯਾਤਰਾ ਤੇ ਜਾਓ, ਯਾਤਰਾ ਗੁਰਧਾਮਾਂ, ਗੁਰ ਇਤਿਹਾਸਕ ਸਥਾਨਾਂ ਦੀ ਕਰੋ, ਤੁਹਾਨੂੰ ਪਤਾ ਲੱਗੇ ਵੀ ਹਾਂ ਇਸ ਚੀਜ਼ਾਂ ਕਿਵੇਂ ਵਰਤਦੀਆਂ, ਕਲਾ ਕਿਵੇਂ ਵਰਤਦੀ ਆ। ਤਾਂ ਉਹ ਨਾਸਤਿਕ ਲੋਕ ਆ, ਉਹਨਾਂ ਨਾਲੋਂ ਨਾਤਾ ਤੋੜ ਲਓ। ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ। ਆਪਾਂ ਉਹਨਾਂ ਤੋਂ ਕੀ ਲੈਣਾ ਹੈ, ਆਪਾਂ ਉਹਨਾਂ ਤੋਂ ਕੀ ਲੈਣਾ? ਇਹਨਾਂ ਦੇ ਨਾਲ ਤਾਂ ਯਾਰੀ ਵੀ ਮਾੜੀ ਹੁੰਦੀ ਹੈ, ਦੁਸ਼ਮਣੀ ਵੀ ਮਾੜੀ ਹੁੰਦੀ ਹੈ। ਤੁਸੀਂ ਭਾਈ ਇਹ ਗੱਲਾਂ ਦਾ ਖਿਆਲ ਰੱਖਣਾ ਵਾ। ਇਹ ਜਿਹੜਾ jal ਹੁੰਦਾ ਨਾ, ਉਹਦੇ ਜਿਹੜੇ ਕ੍ਰਿਸਟਲ ਹੁੰਦੇ ਆ ਗੁਰਮੁਖ ਪਿਆਰਿਓ, ਜਦੋਂ ਬਾਣੀ ਪੜ੍ਹਦੇ ਆ ਉਹਨਾਂ ਦਾ ਆਕਾਰ, ਉਹਨਾਂ ਦੀ ਸ਼ੇਪ ਜਿਹੜੀ ਹੁੰਦੀ ਬੜੀ ਸੋਹਣੀ ਬਣ ਜਾਂਦੀ ਆ। ਪਹਿਲਾਂ ਜਿਹੜੇ ਕ੍ਰਿਸਟਲ ਹੁੰਦੇ ਆ ਖਿੰਡੇ ਪਏ ਹੁੰਦੇ ਆ। ਜਿੱਥੇ ਸੰਗੀਤ ਹੋਵੇ, ਰੱਬੀ ਕੀਰਤਨ ਹੋਵੇ, ਗੁਰਬਾਣੀ ਹੋਵੇ, ਉੱਥੇ ਅਸਰ ਕਬੂਲਦਾ ਇਹ jal ਜਿਹੜਾ ਵਾ। ਇਹਦੇ ਵਿੱਚ ਕ੍ਰਿਸਟਲ ਹੁੰਦੇ ਆ, ਉਹ ਚੈੱਕ ਕੀਤੇ ਗਏ ਵਿਗਿਆਨੀਆਂ ਦੁਆਰਾ ਵੀ ਜਦੋਂ ਆਪਾਂ ਨੂੰ ਸੰਗੀਤ ਸੁਣਾਉਂਦੇ ਆ, ਕ੍ਰਿਸਟਲ ਦਾ ਆਕਾਰ ਕੋਈ ਸ਼ੇਪ ਬਣ ਜਾਂਦੀ ਆ। ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝਣਾ। ਮੈਂ ਤੁਹਾਨੂੰ ਕੋਈ ਵਿਗਿਆਨੀ ਨਹੀਂ ਬਣਾਉਣ ਆਇਆ ਇੱਥੇ, ਜਾਂ ਸਾਇੰਸ ਵਿੱਦਿਆ ਨਹੀਂ ਸਿਖਾਉਣ ਆਇਆ। ਮੈਂ ਤੁਹਾਨੂੰ ਕਹਿ ਰਿਹਾ ਵੀ ਇਹ ਚੀਜ਼ਾਂ ਤਾਂ ਹੁੰਦੀਆਂ ਰਹਿਣਗੀਆਂ ਆਪੇ, ਕ੍ਰਿਸਟਲ ਆਪੇ ਬਣਦੇ ਰਹਿਣਗੇ। ਤੁਸੀਂ ਬਾਣੀ ਪੜ੍ਹੋ, ਉਹ ਚੀਜ਼ਾਂ ਆਪੇ ਹੀ ਹੋਈ ਜਾਣੀਆਂ। ਆਪਾਂ ਉੱਧਰ ਥੋੜ੍ਹੀ ਧਿਆਨ ਦੇਣਾ। ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਲੈਬੋਰਟਰੀ 'ਚ ਲਿਜਾ ਕੇ ਥੋੜ੍ਹੀ ਦੇਖਣਾ ਵੀ ਕ੍ਰਿਸਟਲ ਬਣਦੇ ਆ ਕਿ ਨਹੀਂ। ਸਮਾਂ ਤਾਂ ਪਹਿਲਾਂ ਹੀ ਬਹੁਤ ਥੋੜ੍ਹਾ ਵਾ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰਾਤ ਅਸੀਂ ਸੌਂ ਕੇ ਲੰਘਾਤੀ ਆ, ਦਿਨ ਅਸੀਂ ਖਾ ਪੀ ਕੇ ਲੰਘਾ ਦਿੱਤਾ, ਜਾਂ ਪੈਸੇ ਦੀ ਦੌੜ ਪਿੱਛੇ ਐਵੇਂ ਜੀਵਨ ਸਾਡਾ ਬਿਰਥਾ ਚਲਿਆ ਗਿਆ। ਤਾਂ ਸਮਾਂ ਥੋੜ੍ਹਾ ਵਾ, ਸਮਾਂ ਵਿਅਰਥਾ ਨਾ ਗਵਾਓ। ਇਸ ਵਿਧੀ ਦੇ ਨਾਲ ਪਾਠ ਕਰਕੇ ਦੇਖੋ, ਜ਼ਰੂਰ ਫਰਕ ਪਵੇਗਾ। ਗੁਰੂ ਵਾਲੇ ਬਣੋ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।